Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Immigration, Refugee and Citizenship Canada IRCC ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਅਪਲਾਈ ਕਰਨ ਵਾਲੇ ਸੱਦੇ ਜਾਰੀ ਕਰ ਦਿੱਤੇ ਨੇ। ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ CEC ਉਮੀਦਵਾਰਾਂ ਲਈ ਡਰਾ ਵਿੱਚ 6300 ਲੋਕਾਂ ਨੂੰ ITA ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ CRS score 515 ਦੀ ਜ਼ਰੂਰਤ ਹੁੰਦੀ ਹੈ। ਅੱਜ ਦਾ ਘੱਟੋ ਘੱਟ CRS score ਗੈਰ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ ਸਾਲ ਦਾ ਸਭ ਤੋਂ ਘੱਟ ਸਕੋਰ ਦਰਸਾਉਂਦਾ ਹੈ। 31 ਮਈ 522 ਅਤੇ ਆਖਰੀ CEC ਸਿਰਫ ਡਰਾ ਤੋਂ ਵੀ ਘੱਟ ਹੈ। ਇਸ ਮਹੀਨੇ ਹੁਣ ਤੱਕ IRCC ਨੇ 6 ਵੱਖਰੇ ਡਰਾ, ਜਿਸ ਵਿੱਚ 17,361 ITA ਜਾਰੀ ਕੀਤੇ ਨੇ। ਕੱਲ੍ਹ ਗੱਲ ਕਰੀਏ ਤਾਂ IRCC ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਵਿੱਚ 1391 ਉਮੀਦਵਾਰਾਂ ਨੂੰ ਸੱਦਾ ਦਿੱਤਾ ਸੀ। ਸਿਰਫ 670 ਦੇ ਘੱਟੋ ਘੱਟ CRS ਦੇ ਨਾਲ ਡਰਾ। ਇਸ ਤੋਂ ਪਹਿਲਾਂ IRCC ਨੇ 8 ਜੁਲਾਈ ਨੂੰ ਫ੍ਰੈਂਚ ਮਹਾਰਤ ਲਈ ਇੱਕ ਸ਼੍ਰੇਣੀ ਆਧਾਰਿਤ ਚੁਣੇ ਹੋਏ ਡਰਾ ਵਿੱਚ 3200 ਉਮੀਦਵਾਰਾਂ ਨੂੰ ਸੱਦਾ ਦਿੱਤਾ ਸੀ। PNP ਸਿਰਫ ਐਕਸਪ੍ਰੈਸ ਐਂਟਰੀ ਡਰਾ ਦੇ ਲਈ CRS score ਔਸਤ ਤੋਂ ਵੱਧ ਹੁੰਦੇ ਨੇ, ਕਿਉਂਕਿ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਜੋ PNP ਲਈ ਸਫਲਤਾਪੂਰਵਕ ਨਾਮਜ਼ਦ ਕੀਤੇ ਗਏ ਹਨ, ਆਪਣੇ ਮੌਜੂਦਾ ਸਕੋਰ ਦੇ ਸਿਖਰ ਤੇ ਆਪਣੇ ਆਪ ਹੀ ਵਾਧੂ 600 CRS ਅੰਕ ਪ੍ਰਾਪਤ ਕਰਦੇ ਨੇ। ਉਦਾਹਰਨ ਦੇ ਲਈ 300 ਦੇ ਸਕੋਰ ਦੇ ਨਾਲ ਇੱਕ ਐਕਸਪ੍ਰੈਸ ਐਂਟਰੀ ਉਮੀਦਵਾਰ ਜੋ ਸਫਲਤਾਪੂਰਵਕ ਨਾਮਜ਼ਦ ਕੀਤਾ ਜਾਂਦਾ ਹੈ, ਉਸ ਦਾ ਕੁੱਲ CRS score 900 ਹੋਵੇਗਾ। 2024 ਵਿੱਚ ਐਕਸਪ੍ਰੈਸ ਐਂਟਰੀ ਡਰਾ ਦੇ ਨਤੀਜਿਆਂ ਦੀ ਸਾਰ ਦੀ ਗੱਲ ਕੀਤੀ ਜਾਵੇ ਤਾਂ 17 ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੀ 6300 ਜੋ ਸੰਖਿਆ ਹੈ ਤੇ ਇਸ ਵਿੱਚ ਘੱਟੋ ਘੱਟ ਸਕੋਰ 515। 16 ਜੁਲਾਈ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ PNP, ਜਿਸ ਵਿੱਚ 1391 ਜੋ ITA ਜਾਰੀ ਸੰਖਿਆ ਹੈ ਤੇ ਇਸ ਵਿੱਚ ਸਕੋਰ 670। 8 ਜੁਲਾਈ ਨੂੰ ਫ੍ਰੈਂਚ ਮਹਾਰਤਾਂ ਲਈ 3200 ਤੇ ਸਕੋਰ ਸੀ 420। ਸਿਹਤ ਸੰਭਾਲ ਕਿੱਤਿਆਂ ਵਿੱਚ 5 ਜੁਲਾਈ ਵਾਲੇ ਦਿਨ 3750 ਤੇ ਸਕੋਰ ਸੀ 445। ਤੇ ਉੱਥੇ 4 ਜੁਲਾਈ ਨੂੰ ਵਪਾਰਕ ਕਿੱਤਿਆਂ ਦੀ ਗੱਲ ਕੀਤੀ ਜਾਵੇ ਤਾਂ 1800 ਲੋਕਾਂ ਨੂੰ ਜਿੱਥੇ ਸੱਦਾ ਸੀ ਤੇ 436 ਸਕੋਰ ਸਨ। 2 ਜੁਲਾਈ ਨੂੰ ਸੂਬੇ ਦੇ ਵਿੱਚ ਨਾਮਜ਼ਦ ਪ੍ਰੋਗਰਾਮ 920 ਲੋਕਾਂ ਨੂੰ ਤੇ 739 ਸਕੋਰ ਤੇ ਜੂਨ 19 ਨੂੰ ਸੂਬਾਈ ਨਾਮਜ਼ਦ ਪ੍ਰੋਗਰਾਮ PNP ਦੇ ਵਿੱਚ 1499 ਲੋਕਾਂ ਨੂੰ ਸੱਦੇ ਤੇ 663 ਸਕੋਰ ਸਨ।
ਮਈ 31 ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ 3000 ਲੋਕਾਂ ਨੂੰ ਸੱਦਾ ਸੀ ਤੇ 522 ਦਾ ਸਕੋਰ ਸੀ। ਤੇ 30 ਮਈ ਨੂੰ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ ਦੇ ਅੰਦਰ 2985 ਲੋਕਾਂ ਨੂੰ ਸੱਦਾ ਤੇ 676 ਦਾ ਸਕੋਰ ਸੀ। ਫ੍ਰੈਂਚ ਮਹਾਰਤ ਲੋਕਾਂ ਲਈ 1400 ਲੋਕਾਂ ਨੂੰ ਸੱਦਾ ਸੀ ਤੇ 410 ਦਾ ਸਕੋਰ ਸੀ। ਤੇ ਜਨਰਲ ਕੈਟਾਗਰੀ 23 ਅਪ੍ਰੈਲ ਵਾਲੇ ਦਿਨ 2095 ਤੇ ਸਕੋਰ 529। ਅਪ੍ਰੈਲ 11 ਦੇ ਵਿੱਚ ਜਿੱਥੇ STEM ਕਿੱਤੇ ਅੰਦਰ 4500 ਲੋਕਾਂ ਨੂੰ ਸੱਦਾ ਤੇ 491 ਦਾ ਸਕੋਰ ਸੀ। ਤੇ 10 ਅਪ੍ਰੈਲ ਨੂੰ ਜਨਰਲ ਦੇ ਅੰਦਰ 1280 ਲੋਕਾਂ ਨੂੰ ਸੱਦਾ ਸੀ ਤੇ 549 ਦਾ ਸਕੋਰ ਸੀ। ਤੇ ਫ੍ਰੈਂਚ ਮਹਾਰਤ ਵਾਲੇ ਲੋਕਾਂ ਨੂੰ ਮਾਰਚ 26 ਵਾਲੇ ਦਿਨ 1500 ਦਾ ਜਿੱਥੇ ਸੱਦਾ ਸੀ ਤੇ 388 ਦਾ ਸਕੋਰ ਸੀ। ਜਨਰਲ ਕੈਟਾਗਰੀ 25 ਮਾਰਚ ਨੂੰ 1980 ਤੇ ਸਕੋਰ 524 ਸੀ। ਤੇ 13 ਮਾਰਚ ਆਵਾਜਾਈ ਕਿੱਤਿਆਂ ਵਿੱਚ 975 ਲੋਕਾਂ ਦੇ ਸੱਦੇ ਤੇ 430 ਦਾ ਸਕੋਰ ਸੀ। ਤੇ 12 ਮਾਰਚ ਨੂੰ ਜਨਰਲ ਕੈਟਾਗਰੀ ਦੇ ਵਿੱਚ 2850 ਤੇ 525 ਦਾ ਸਕੋਰ ਸੀ। ਤੇ ਫਰਵਰੀ 29 ਨੂੰ ਫ੍ਰੈਂਚ ਮਹਾਰਤ ਲੋਕਾਂ ਲਈ 2500 ਸੱਦੇ ਤੇ 336 ਦਾ ਸਕੋਰ ਸੀ। ਤੇ ਫਰਵਰੀ 28 ਨੂੰ ਜਨਰਲ ਦੇ ਅੰਦਰ 1470 ਸੱਦੇ ਤੇ 534 ਦਾ ਸਕੋਰ ਸੀ। ਫਰਵਰੀ 16 ਨੂੰ ਖੇਤੀਬਾੜੀ ਦੇ ਭੋਜਨ ਦੇ ਕਿੱਤਿਆਂ ਦੇ ਅੰਦਰ 150 ਲੋਕਾਂ ਨੂੰ ਸੱਦਾ ਸੀ ਤੇ 437 ਦਾ ਸਕੋਰ। ਫਰਵਰੀ 14 ਨੂੰ ਸਿਹਤ ਸੰਭਾਲ ਕਿੱਤੇ ਦੇ ਅੰਦਰ 3500 ਲੋਕਾਂ ਨੂੰ ਸੱਦਾ ਸੀ ਤੇ 422 ਦਾ ਸਕੋਰ ਸੀ। ਫਰਵਰੀ 13 ਚ ਜਨਰਲ ਕੈਟਾਗਰੀ ਦੇ ਅੰਦਰ 1490 ਲੋਕਾਂ ਨੂੰ ਸੱਦਾ ਤੇ 535 ਦਾ ਸਕੋਰ ਸੀ। ਫ੍ਰੈਂਚ ਮਹਾਰਤ ਦੇ ਵਿੱਚ 7000 ਲੋਕਾਂ ਨੂੰ ਜਿੱਥੇ ਸੱਦਾ 1 ਫਰਵਰੀ ਨੂੰ ਦਿੱਤਾ ਗਿਆ ਤੇ 665 ਦਾ ਸਕੋਰ ਸੀ। ਤੇ 31 ਜਨਵਰੀ ਵਾਲੇ ਦਿਨ ਜਨਰਲ ਕੈਟਾਗਰੀ 'ਚ 730 ਲੋਕਾਂ ਨੂੰ ਸੱਦਾ ਤੇ 541 ਦਾ ਸਕੋਰ ਸੀ। ਤੇ ਉੱਥੇ ਹੀ 23 ਜਨਵਰੀ ਨੂੰ ਜਨਰਲ ਕੈਟਾਗਰੀ ਵਿੱਚ 1040 ਲੋਕਾਂ ਨੂੰ ਸੱਦਾ ਤੇ 543 ਦਾ ਸਕੋਰ ਸੀ। ਤੇ 10 ਜਨਵਰੀ ਨੂੰ ਜਨਰਲ ਕੈਟਾਗਰੀ ਦੇ ਵਿੱਚ 1510 ਲੋਕਾਂ ਨੂੰ ਸੱਦਾ ਤੇ 446 ਦਾ ਸਕੋਰ ਸੀ। ਤੇ ਐਕਸਪ੍ਰੈਸ ਐਂਟਰੀ ਵਿੱਚ ਤਿੰਨ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ, Federal Skilled Worker Program, Canadian Experience Class ਤੇ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ। ਹਰ ਪ੍ਰੋਗਰਾਮ ਕੈਨੇਡਾ ਵਿੱਚ ਸਥਾਈ ਨਿਵਾਸ ਲਈ ਇੱਕ ਮਾਰਗ ਹੈ। ਇਹ ਪ੍ਰੋਗਰਾਮ ਮਨੁੱਖੀ ਪੂੰਜੀ ਦੇ ਕਾਰਕ ਜਿਵੇਂ ਕਿ ਕਿੱਤਾ, ਉਮਰ, ਸਿੱਖਿਆ, ਭਾਸ਼ਾ ਦੀ ਯੋਗਤਾ ਤੇ ਕੰਮ ਦੇ ਤਜਰਬੇ ਦੇ ਆਧਾਰ ਤੇ ਇਮੀਗ੍ਰੇਸ਼ਨ ਉਮੀਦਵਾਰਾਂ ਦਾ ਮੁਲਾਂਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ CRS ਦੀ ਵਰਤੋਂ ਕਰਦੇ ਨੇ। ਹਰੇਕ ਕਾਰਕਾਂ ਵਿੱਚ ਇੱਕੋ ਸਕੋਰ ਸ਼ਾਮਲ ਹੁੰਦਾ ਹੈ ਤੇ ਉੱਥੇ ਕੁੱਲ ਉਮੀਦਵਾਰਾਂ ਦਾ CR score ਬਣਦਾ। ਤੇ ਸਿਸਟਮ ਨੂੰ ਵੀ 2015 ਵਿੱਚ IRCC ਦੁਆਰਾ ਸਫਲ ਬਿਨੈਕਾਰ ਲਈ ਪ੍ਰੋਸੈਸਿੰਗ ਸਮੇਂ ਨੂੰ ਤੇਜ਼ ਕਰਨ ਲਈ ਇੱਕ ਸਾਧਨ ਵਜੋਂ ਪੇਸ਼ ਕੀਤਾ ਗਿਆ। ਵਿਭਾਗ ਕੋਲ ਇਹ ਅਰਜ਼ੀਆਂ ਲਈ 6 ਮਹੀਨੇ ਦਾ ਪ੍ਰਸਤਾਵ ਮਿਆਦ ਸਮਾਂ ਹੈ।
ਤੇ ਉੱਥੇ ਹੀ ਸ਼੍ਰੇਣੀ ਆਧਾਰਿਤ ਚੋਣ 2023 ਵਿੱਚ IRCC ਦੁਆਰਾ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਹੋਰ ਨਿਸ਼ਾਨਾ ਬਣਾਉਣ ਦੇ ਇੱਕ ਤਰੀਕੇ ਵਜੋਂ ਲਾਂਚ ਕੀਤਾ ਗਿਆ ਸੀ, ਜੋ ਕੈਨੇਡਾ ਨੂੰ ਇੱਕ ਦੇ ਕਰਮਚਾਰੀਆਂ ਵਿੱਚ ਜ਼ਰੂਰੀ ਪਾੜੇ ਨੂੰ ਭਰਨ ਜਾਂ ਫਿਰ ਜਨਸੰਖਿਆ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਨ ਦਾ ਸਭ ਤੋਂ ਵੱਧ ਸੰਭਾਵਨਾ ਰੱਖਦੇ ਨੇ। ਤੇ ਇਸ ਉਦੇਸ਼ ਦੇ ਨਾਲ ਵਿਭਾਗ ਨੇ 2023 ਵਿੱਚ 6 ਸੰਭਾਵਿਤ ਸ਼੍ਰੇਣੀਆਂ ਦੀ ਸ਼ੁਰੂਆਤ ਕੀਤੀ ਤੇ ਇਸ ਸਾਲ ਸ਼ੁਰੂ ਦੇ ਵਿੱਚ ਘੋਸ਼ਣਾ ਕੀਤੀ ਕਿ 2025 ਤੱਕ ਇਹ ਲਾਗੂ ਰਹਿਣਗੀਆਂ। ਸਿਹਤ ਸੰਭਾਲ ਕਿੱਤੇ, ਵਿਗਿਆਨ, ਤਕਨਾਲੋਜੀ, ਇੰਜੀਨੀਅਰ, ਗਣਿਤ, ਵਪਾਰਕ ਕਿੱਤਿਆਂ ਵਿੱਚ ਜਿਵੇਂ ਤਰਖਾਣ, ਪਲੰਬਰ, ਠੇਕੇਦਾਰ, ਆਵਾਜਾਈ ਕਿੱਤੇ, ਖੇਤੀਬਾੜੀ ਦੇ ਭੋਜਨ ਦੇ ਕਿੱਤੇ ਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਲੋਕ। ਇਸ ਸ਼੍ਰੇਣੀ ਲਈ ਡਰਾ ਪ੍ਰੋਗਰਾਮ ਵਿਸ਼ੇਸ਼ ਨਹੀਂ ਹੈ ਅਤੇ ਸਥਾਈ ਨਿਵਾਸੀ ਬਿਨੈਕਾਰ ਯੋਗ ਬਣਨ ਲਈ ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਪੂਲ ਵਿੱਚ ਹੋਣੇ ਜ਼ਰੂਰੀ ਨੇ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।